ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅੱਜ ਅਸੀਂ ਬਣਾਉਣ ਲੱਗੇ ਆ ਬਨਾਨਾ ਸ਼ੇਕ। ਅੱਜ ਅਸੀਂ ਬਣਾਵਾਂਗੇ ਤਾਕਤ ਵਾਲੀ ਚੀਜ਼ ਤੇ ਜਿਹਨੂੰ ਪੀਂਦਿਆਂ ਹੀ ਸਰੀਰ 'ਚ ਐਨਰਜੀ ਆਊਗੀ ਤੇ ਤਾਕਤ ਪਊਗੀ, ਵੀਕਨੈਸ ਦੂਰ ਹੋਊਗੀ, ਕਿਉਂਕਿ ਤੁਹਾਨੂੰ ਪਤਾ ਵਾ ਅਸੀਂ ਤਾਕਤ ਵਾਲੀਆਂ ਚੀਜ਼ਾਂ ਹੀ ਪਾਈ ਦੀਆਂ ਵਾ ਆਪਣੇ ਚੈਨਲ ਤੇ। ਡਰਾਈ ਫਰੂਟ ਵਾਲੀ ਰੈਸਪੀ ਪਹਿਲਾਂ ਹੀ ਅਸੀਂ ਖੀਰ ਵਾਲੀ ਪਾਈ ਸੀ, ਉਦੋਂ ਖੀਰ ਬਣਾਈ ਸੀ, ਉਹਦੀ ਪਾਈ ਸੀ। ਅੱਜ ਅਸੀਂ ਬਣਾਵਾਂਗੇ ਡਰਾਈ ਫਰੂਟ ਵਾਲਾ ਬਨਾਨਾ ਸ਼ੇਕ। ਤੇ ਦੁੱਧ ਮੈਂ ਲਿਆਂਦਾ ਵਾ, ਦੁੱਧ ਥੋੜਾ ਸੀ ਤੇ ਕਿਲੋ ਹੋਰ ਲਿਆਂਦਾ ਮੈਂ ਜਾ ਕੇ ਦੁਕਾਨ ਤੋਂ, ਵੇਰਕੇ ਦਾ ਵਧੀਆ ਦੁੱਧ ਲਿਆਂਦਾ ਵਾ। ਚਾਰ ਗਲਾਸ ਬਣਾਉਣੇ ਆ। ਚਾਰ ਗਲਾਸ ਬਣਾਉਣੇ ਮੈਂ? ਤਿੰਨ ਨੇ, ਚਾਰ, ਚਾਰ ਬਣਾਉਣੇ ਆ, ਇੱਕ ਗਲਾਸ ਹੋਰ ਪਾ। ਕੋਈ ਗੱਲ ਨਹੀਂ, ਆ ਜਾਣਗੇ ਜੇ ਚਾਰ ਬਣਾਓ। ਚਾਰ ਗਲਾਸ ਬਣਾਵਾਂਗੇ, ਚਾਰ ਸੋਹਣੇ ਵੀ ਲੱਗਣਗੇ। ਆਹ ਗਲਾਸ 'ਚ ਪਾਵਾਂਗੇ। ਮੰਮੀ ਲੈ ਆਏ ਡਰਾਈ ਫਰੂਟਾਂ ਦੇ ਪੈਕਟ। ਜਿੰਨਾ ਚਿਰ ਖਤਮ ਨਾ ਹੋਏ, ਓਨਾ ਚਿਰ ਅਸੀਂ ਚੈਨ ਨਹੀਂ ਕਰਨਾ। ਬਣਾਈ ਜਾਣੀ ਆ ਕੋਈ ਨਾ ਕੋਈ ਡਰਾਈ ਫਰੂਟ ਦੇ, ਕਦੀ ਬਨਾਨਾ ਸ਼ੇਕ, ਕਦੀ ਖੀਰ।
ਅੱਗੇ ਆਪਾਂ ਨਹੀਂ ਪਾਈ ਬਨਾਨਾ ਸ਼ੇਕ ਦੀ, ਹੈ ਨਾ?
ਹਾਂ।
ਤੇ ਕਿਸੇ ਦਿਨ ਮੈਂਗੋ ਸ਼ੇਕ ਦੀ ਪਾਵਾਂਗੇ।
ਪੰਜ ਕੇਲੇ ਆਪਣੇ ਕੋਲ, ਵਿੱਚ ਅਸੀਂ ਬਦਾਮ ਨਹੀਂ ਪਾਉਣੇ, ਕੱਲੇ ਪਾਵਾਂਗੇ ਕਾਜੂ ਤੇ ਪਿਸਤਾ।
ਉਹ ਵੀ ਉੱਪਰ ਪਾਵਾਂਗੇ।
ਉੱਪਰ ਹੀ ਪਾਵਾਂਗੇ।
ਤੇ ਬਰਫ਼ ਕੱਢ ਤੇ ਕੰਮ ਮੇਰੇ ਨਾਲ ਕਰਾ ਦਿੰਦਾ ਵਾ ਜਦੋਂ ਆਉਂਦਾ ਕੰਮ ਤੋਂ। ਤੇ ਹੁਣ ਡਿਆ ਇਹ ਗਲਾਸ ਸਾਫ਼ ਕਰਨ, ਕਹਿੰਦਾ ਮੈਂ ਚੰਗੀ ਤਰ੍ਹਾਂ ਕਰੂੰਗਾ। ਤੇ ਮੈਂ ਕਿਹਾ ਤੂੰ ਕਰ ਲਾ। ਬਾਕੀ ਅੱਜ ਆਪਾਂ ਬਣਾਵਾਂਗੇ ਬਨਾਨਾ ਸ਼ੇਕ ਦੀ ਵੀਡੀਓ। ਤੇ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਤੇ ਜਿਹੜੇ ਸਾਡੇ ਚੈਨਲ ਤੇ ਭੈਣ ਭਰਾ ਨਵੇਂ ਆ ਨਾ, ਵੀਡੀਓ ਜ਼ਰੂਰ ਪੂਰੀ ਵੇਖਿਆ ਕਰੋ, ਕੱਟਿਆ ਨਾ ਕਰੋ ਵਿੱਚੋਂ।
ਗਲਾਸ ਪੂਰੇ ਲਿਸ਼ਕਾ
ਤੇ ਗਲਾਸ ਪੂਰੇ ਲਿਸ਼ਕਾਉਣ ਡਿਆ।
ਕਿਉਂਕਿ ਸੋਹਣਾ ਲੱਗੂਗਾ ਜਦੋਂ ਵਿੱਚ ਬਨਾਨਾ ਸ਼ੇਕ ਪਾਵਾਂਗੇ। ਕੋਈ ਗੈਸਟ ਆਏ ਹੋਣ, ਜਦੋਂ ਕੋਈ ਪ੍ਰਾਹੁਣੇ ਆਏ ਹੋਣ, ਉਦੋਂ ਵੀ ਸਾਫ਼ ਕਰਕੇ ਰੱਖਦੇ ਆ। ਇਸ ਕਰਕੇ ਹੁਣ ਵੀ ਅਸੀਂ ਆਪ ਪੀਣਾ ਤਾਂ ਵੀ ਸਾਫ਼ ਕਰਕੇ ਪੀਵਾਂਗੇ।
ਇੱਕਦਮ ਉਦਣ ਹੱਥ 'ਚ ਹੀ ਟੁੱਟ ਕੇ ਰਹਿ ਗਿਆ ਇਹ ਗਲਾਸ।
ਬਹੁਤਾ ਪਤਲਾ ਜਿਹਾ ਵਾ, ਇਹਦੀਆਂ ਨੁੱਕਰਾਂ ਬੜੀਆਂ ਪਤਲੀਆਂ ਵਾ, ਟੁੱਟ ਜਾਂਦੀਆਂ ਵਾ।
ਹਾਂ।
ਤੇ ਤਾਂ ਕਰਕੇ ਬੜੇ ਧਿਆਨ ਨਾਲ ਸਾਫ਼ ਕਰਨਾ ਪੈਂਦਾ। ਲੋ ਜੀ, ਗਲਾਸ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਦੇਖੋ, ਚੰਗੀ ਤਰ੍ਹਾਂ ਲਿਸ਼ਕਾ ਤੇ ਗਲਾਸ, ਕਿਉਂਕਿ ਤੁਹਾਨੂੰ ਪਤਾ ਚੀਜ਼ ਜਿਹੜੀ ਹੈ ਸਾਫ਼ ਸਫਾਈ ਕਰਕੇ ਫੇਰ ਹੀ ਖਾਣੀ ਪੀਣੀ ਚਾਹੀਦੀ ਹੈ। ਇੱਕ ਪੂਰੇ ਲਿਸ਼ਕ ਗਏ ਨਾ। ਇਹਦੇ 'ਚ ਅਸੀਂ ਪਾਵਾਂਗੇ ਜੂਸ ਬਨਾਨਾ ਸ਼ੇਕ। ਤੇ ਹੁਣ ਅਸੀਂ ਤਿਆਰੀ ਕਰਦੇ ਹਾਂ ਬਣਾਉਣ ਦੀ। ਮੰਮੀ ਡੇ ਦੁੱਧ ਠੰਡਾ ਕਰਨ, ਕਿਉਂਕਿ ਦੁੱਧ ਗਰਮ ਹੈ ਨਾ, ਤੇ ਕੂਲਰ ਗਾੜੀ ਡੇ ਠੰਡਾ ਕਰਨ, ਕੂਲਰ ਦੀ ਹਵਾ ਬੜੀ ਹੈ। ਇਹ ਮੰਮੀ ਠੰਡਾ ਕਰਕੇ ਬਣਾਈਦਾ ਵਾ?
ਹਾਂ, ਠੰਡਾ, ਗਰਮ ਗਰਮ ਥੋੜੀ।
ਹਾਂ, ਬਦਾਮ ਸ਼ੇਕ ਜਿਹੜਾ ਠੰਡਾ ਕਰਕੇ ਬਣਾਉਣਾ ਚਾਹੀਦਾ ਤੇ ਬਾਅਦ ਚ ਬਰਫ਼ ਪਾਉਣੀ ਵਿੱਚ, ਹਨਾ? ਫਿਰ ਬਰਫ਼ ਪਾਵਾਂਗੇ, ਫਿਰ ਪੀਣ ਦਾ ਮਜ਼ਾ ਆਊਗਾ।
ਬਰਫ਼ ਪਾਵਾਂਗੇ ਵਿੱਚ। ਜਿਹੜੇ ਕਈ ਨਹੀਂ ਜ਼ਿਆਦਾ ਠੰਡਾ ਪੀਂਦੇ ਤੇ ਉਹ ਨਹੀਂ ਵੀ ਪਾਉਂਦੇ।
ਹਾਂ।
ਥੋੜੀ ਪਾ ਲੈਂਦੇ ਆ।
ਹੁਣ ਅਸੀਂ ਓਨਾ ਚਿਰ ਬਦਾਮ ਤਾਂ ਪਾਉਣੇ ਨਹੀਂ ਆ, ਪਿਸਤਾ ਤੇ ਕਾਜੂ ਤਿਆਰ ਕਰਦੇ ਆ।
ਲਓ ਜੀ, ਪਿਸਤਾ ਤੇ ਕਾਜੂ ਵੀ ਕੱਟ ਲਏ ਆ, ਇਦਾਂ ਦੇ ਕੱਟਣੇ ਲੰਮੇ ਲੰਮੇ। ਤੇ ਪਿਸਤਾ ਇਦਾਂ ਕੱਟਣਾ ਵਾ, ਲੰਮੇ ਲੰਮੇ ਪੀਸ ਕੱਟਣੇ ਆ ਤੇ ਕਾਜੂ ਦੇ ਵੀ ਇਦਾਂ ਲੰਮੇ ਲੰਮੇ ਪੀਸ ਕੱਟਣੇ ਆ। ਕੇਲੇ ਅਸੀਂ ਪੰਜ ਲਏ ਆ, ਪੰਜ ਕੇਲਿਆਂ ਦੇ ਅਸੀਂ ਚਾਰ ਗਲਾਸ ਬਣਾਉਣੇ ਆ ਬਨਾਨਾ ਸ਼ੇਕ ਦੇ। ਬਰਫ਼ ਥੋੜੀ ਆ ਆਪਣੇ ਕੋਲ, ਚੱਲ ਜਿੰਨੀ ਨਿਕਲੂਗੀ ਓਨੇ ਕੁ ਨਾਲ ਬਣਾ ਲਾਂਗੇ। ਕੋਈ ਬਰਫ਼ ਦਾ ਵੀ ਪਹਿਲਾਂ ਹੀ ਸਾਰਾ ਇੰਤਜ਼ਾਮ ਕਰਕੇ ਰੱਖ ਲੈਂਦੇ ਨਾ ਸਮਾਨ ਦਾ, ਫਿਰ ਸੌਖਾ ਹੋ ਜਾਊਗਾ।
ਚੰਗਾ ਤੋੜਨੀ ਨਾ ਪਊ।
ਤੋੜਨੇ ਪਊ। ਆਪਣਾ ਨਾ ਜੱਗ ਛੋਟਾ ਵਾ ਮਿਕਸਰ ਦਾ, ਤੇ ਇਹਦੇ ਵਿੱਚ ਅਸੀਂ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਬਣਾਉਣਾ ਕਿੱਦਾਂ ਬਣਾਉਣਾ ਵਾ। ਇੱਕ ਕੇਲਾ ਤੇ ਇੱਕ ਗਲਾਸ ਆਪ ਦੁੱਧ ਦਾ, ਇਹਦਾ ਤੁਹਾਨੂੰ ਦੱਸ ਦਿੰਨੇ ਅਸੀਂ ਬਣਾਉਣ ਦਾ, ਬਾਕੀ ਸਾਰਾ ਤਿਆਰ ਕਰਕੇ ਫਿਰ ਵਿਖਾ ਦਾਂਗੇ। ਤੇ ਕੇਲੇ ਇਦਾਂ ਕੱਟ ਕੇ ਪਾਉਣੇ ਆ ਵਿੱਚ, ਕਿਉਂਕਿ ਇਹਨਾਂ ਛੇਤੀ ਮਿਕਸ ਹੋ ਜਾਂਦੇ।
ਕੱਟਣ ਨਾਲ ਨਾ ਜਦੋਂ ਜਲਦੀ ਘੁਲ ਜਾਂਦੇ ਆ ਤੇ ਮਿਕਸ ਹੋ ਜਾਂਦੇ ਛੇਤੀ। ਜੇ ਸਾਬਤ ਪਾ ਦੋ ਤੇ ਫਿਰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ। ਤੇ ਹੁਣ ਵਿੱਚ ਪਾਵਾਂਗੇ ਆਪਾਂ ਦੁੱਧ। ਬਰਫ਼ ਬਾਅਦ ਚ ਪਾਉਣੀ?
ਬਰਫ਼ ਬਾਅਦ ਚ।
ਸਾਰਾ ਦੁੱਧ ਪਾ ਦੋ?
ਹਾਂ, ਤੇ ਇਹਨੂੰ ਇੱਕੋ ਗੇੜਾ ਦਵਾਉਣਾ ਵਾ, ਜ਼ਿਆਦਾ ਗੇੜੇ ਨਹੀਂ ਦਵਾਉਣੇ ਇਹਨੂੰ। ਇਹ ਬਰਫ਼ ਨਾਲ ਹੀ ਪਾ ਦਈਏ?
ਬਰਫ਼ ਤੇ ਮੈਂ ਕਹਿੰਦੀ
ਆਹੋ, ਨਾਲ ਹੀ ਪਾ ਦਿੰਦੇ, ਲਿਆਓ। ਬਰਫ਼ ਵੀ ਥੋੜੀ ਜਿਹੀ ਨਾਲ ਹੀ ਪਾ ਦਿੰਦੇ, ਬਾਅਦ ਚ ਸੌਖਾ ਹੋ ਜਾਊਗਾ। ਤੇ ਇਦਾਂ ਹੀ ਇੱਕ ਇੱਕ ਕਰਕੇ ਗਲਾਸ ਤਿਆਰ ਕਰ ਲੈਂਦੇ ਆ ਤੇ ਸਾਰਾ ਬਣਾ ਕੇ ਫਿਰ ਤੁਹਾਨੂੰ ਵਿਖਾਵਾਂਗੇ। ਲਓ ਜੀ, ਤਿਆਰ ਹੋ ਗਿਆ ਵਾ ਤੇ ਦਬਾ ਦਬ ਪਾਉਣਾ ਪੈਣਾ ਗਲਾਸਾਂ 'ਚ, ਕਿਉਂਕਿ ਕਾਲਾ ਹੋ ਜਾਂਦਾ ਹੈ। ਇਹਨਾਂ ਨੂੰ ਗਲਾਸਾਂ 'ਚ ਕੱਢ ਲੈਂਦੇ ਹਾਂ। ਚਾਰ ਗਲਾਸਾਂ ਤੋਂ ਵੱਧ ਹੀ ਬਣ ਗਿਆ ਵਾ। ਲਓ ਜੀ, ਬਨਾਨਾ ਸ਼ੇਕ ਬਣ ਕੇ ਹੋ ਗਿਆ ਵਾ ਤਿਆਰ। ਮੰਮੀ, ਕਿੱਦਾਂ ਬਣਿਆ ਫਿਰ?
ਬਹੁਤ ਵਧੀਆ ਬਨਾਨਾ ਸ਼ੇਕ ਬਣਿਆ ਵਾ ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਤੁਸੀਂ ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੇ ਬਾਕੀ ਬਹੁਤ ਵਧੀਆ, ਹੁਣ ਤੁਹਾਨੂੰ ਅਸੀਂ ਪੀ ਕੇ ਵਿਖਾਲਦੇ ਹਾਂ ਚੈੱਕ ਕਰਕੇ ਵੀ ਕਿਸ ਤਰ੍ਹਾਂ ਦਾ ਬਣਿਆ। ਦੇਖੋ ਤੂੰ ਕਰ।
ਹੁਣ ਤੁਹਾਨੂੰ ਚੈੱਕ ਕਰਕੇ ਵਿਖਾਉਂਦੇ ਕਿੱਦਾਂ ਦਾ ਬਣਿਆ। ਬਹੁਤ ਟੇਸਟੀ, ਬਹੁਤ ਜ਼ਿਆਦਾ ਸਵਾਦ ਬਣਿਆ ਵਾ। ਤੁਸੀਂ ਵੀ ਘਰੇ ਜ਼ਰੂਰ ਬਣਾਇਓ ਤੇ ਬਣਾ ਕੇ ਪੀ ਕੇ ਤੇ ਫਿਰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਬਣਿਆ ਵਾ।
ਬਹੁਤ ਵਧੀਆ ਬਣਿਆ ਬਨਾਨਾ ਸ਼ੇਕ, ਤੁਸੀਂ ਵੀ ਆਪਣੇ ਘਰ ਬਣਾਇਓ।
ਕਾਜੂ ਜਿਹੜੇ ਮੂੰਹ 'ਚ ਆਉਂਦੇ, ਪਿਸਤਾ ਕਾਜੂ, ਤੁਸੀਂ ਘਰੇ ਜ਼ਰੂਰ ਬਣਾਇਓ, ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਿਆ ਵਾ। 11 ਵੱਜ ਗਏ ਆ ਤੇ ਮੈਂ 9:30 ਵਜੇ ਕੰਮ ਤੋਂ ਆਉਣਾ ਵਾਂ। ਆਣ ਕੇ ਭਾਵੇਂ ਮੈਂ ਔਖਾ ਹੋ ਕੇ ਵੀਡੀਓ ਬਣਾਵਾਂ, ਵੀਡੀਓ ਮੈਂ ਜ਼ਰੂਰ ਬਣਾਉਣਾ ਤੇ ਤੁਸੀਂ ਬਸ ਵੀਡੀਓ ਜ਼ਰੂਰ ਪੂਰੀ ਵੇਖਿਆ ਕਰੋ। ਹੁਣ ਵੇਖ ਲਓ, ਮੈਂ ਪਹਿਲਾਂ ਸਵੇਰੇ ਸਵੇਰ ਦਾ ਕੰਮ ਤੇ ਗਿਆ ਵਾਂ, ਹੁਣ ਕੰਮ ਤੋਂ ਆਣ ਕੇ ਫਿਰ ਮੈਂ ਵੀਡੀਓ ਵੀ ਬਣਾਉਣ ਡਿਆ ਵਾਂ, ਇਸੇ ਕਰਕੇ ਕਿ ਚੱਲ ਵੀਡੀਓ ਰੋਜ਼ ਪੈ ਜੇ ਸਾਡੀ। ਤੇ ਤੁਸੀਂ ਜ਼ਰੂਰ ਵੇਖਿਆ ਕਰੋ, ਬਹੁਤ ਮਿਹਨਤ ਲੱਗਦੀ ਆ। ਤੇ ਕਿੱਦਾਂ ਦਾ ਬਣਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਕੋਈ ਗਲਤੀ ਹੋਈ ਸਾਡੇ ਕੋਲ ਤਾਂ ਵੀ ਦੱਸਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you.